ਧਿਆਨਦੇਣ ਯੋਗ ਬਹੁਤ ਹੀ ਕੰਮ ਆਉਣ ਵਾਲੀਆਂ ਗੱਲਾਂ ਜ਼ਰੂਰ ਸੁਣੋ। ਨੰਬਰ ਨੰਬਰ ਇੱਕ, ਜਦੋਂ ਵੀ ਤੁਸੀਂ ਕੋਈ ਮਿੱਠੀ ਚੀਜ਼ ਖਾਂਦੇ ਹੋ ਤਾਂ ਉਸ ਨਾਲ ਚਾਹ ਹਮੇਸ਼ਾ ਫਿੱਕੀ ਪੀਵੋ, ਇਸ ਨਾਲ ਤੁਹਾਡੇ ਸਰੀਰ ਨੂੰ ਮਿੱਠੇ ਦਾ ਜ਼ਿਆਦਾ ਨੁਕਸਾਨ ਨਹੀਂ ਹੋਵੇਗਾ। ਨੰਬਰ ਦੋ, ਜਦੋਂ ਵੀ ਤੁਸੀਂ ਸੇਬ ਖਾ ਰਹੇ ਹੋ ਤਾਂ ਉਸ ਨਾਲ ਅੰਗੂਰ ਖਾਓ। ਜਦੋਂ ਵੀ ਖੰਜੂਰ ਖਾਓ ਤਾਂ ਉਸ ਨਾਲ ਹਮੇਸ਼ਾ ਦੁੱਧ ਪੀਵੋ, ਜੋ ਸਿਹਤ ਲਈ ਵਧੇਰੇ ਗੁਣਕਾਰੀ ਹਨ। ਨੰਬਰ ਤਿੰਨ, ਜੇਕਰ ਤੁਸੀਂ ਤੰਦਰੁਸਤ ਰਹਿਣਾ ਚਾਹੁੰਦੇ ਹੋ ਤਾਂ ਆਪਣੇ ਸਰੀਰ ਨੂੰ ਹਮੇਸ਼ਾ ਗਰਮੀ ਜ਼ਰੂਰ ਆਉਣ ਦੇਵੋ, ਕਿਉਂਕਿ ਗਰਮੀ ਆਉਣੀ ਬਹੁਤ ਜ਼ਰੂਰੀ ਹੈ, ਜਿਸ ਨਾਲ ਤੁਹਾਡਾ ਸਰੀਰ ਹਮੇਸ਼ਾ ਤੰਦਰੁਸਤ ਰਹੇਗਾ। ਨੰਬਰ ਚਾਰ, ਜਿਹੜੀਆਂ ਔਰਤਾਂ ਰਾਤ ਨੂੰ ਬਿਨਾਂ ਬਰਤਨ ਸਾਫ਼ ਕੀਤੇ ਸੌਂ ਜਾਂਦੀਆਂ ਹਨ, ਉਹਨਾਂ ਨੂੰ ਬਹੁਤ ਸਾਰੀਆਂ ਬਿਮਾਰੀਆਂ ਘੇਰ ਲੈਂਦੀਆਂ ਹਨ। ਨੰਬਰ ਪੰਜ, ਸ਼ੁੱਕਰਵਾਰ ਵਾਲੇ ਦਿਨ ਆਪਣੇ ਪਰਸ ਵਿੱਚ ਹਰੀ ਇਲਾਇਚੀ ਦਾ ਜੋੜਾ ਪਾ ਲਓ, ਇਸ ਨਾਲ ਤੁਹਾਨੂੰ ਬਹੁਤ ਲਾਭ ਹੋਵੇਗਾ। ਨੰਬਰ ਛੇ, ਪਿਆਜ਼ ਦਾ ਸੇਵਨ ਵੱਧ ਤੋਂ ਵੱਧ ਕਰੋ, ਪਰ ਪਿਆਜ਼ ਖਾਣ ਤੋਂ ਬਾਅਦ ਕਦੇ ਵੀ ਦੁੱਧ ਨਾ ਪੀਵੋ। ਨੰਬਰ ਸੱਤ, ਜੇਕਰ ਤੁਸੀਂ ਸਰਦੀਆਂ ਦੇ ਮੌਸਮ ਵਿੱਚ ਹਾਰਟ ਅਟੈਕ ਤੋਂ ਬਚਣਾ ਚਾਹੁੰਦੇ ਹੋ ਤਾਂ ਸਹੀ ਭੋਜਨ ਕਰੋ, ਵੱਧ ਤੋਂ ਵੱਧ ਹਰੀਆਂ ਸਬਜ਼ੀਆਂ ਦਾ ਸੇਵਨ ਜ਼ਰੂਰ ਕਰੋ, ਸਰੀਰ ਨੂੰ ਵੱਧ ਤੋਂ ਵੱਧ ਗਰਮ ਰੱਖੋ। ਨੰਬਰ ਅੱਠ, ਜਦੋਂ ਵੀ ਤੁਸੀਂ ਆਪਣੇ ਵਾਲਾਂ ਉੱਪਰ ਭਿੰਡੀਆਂ ਦੇ ਪੱਤਿਆਂ ਦਾ ਪੇਸਟ ਬਣਾ ਕੇ ਲਗਾ ਲੈਂਦੇ ਹੋ ਤਾਂ ਇਸ ਨਾਲ ਤੁਹਾਡੇ ਵਾਲ ਝੜਨੇ ਬੰਦ ਹੋ ਜਾਂਦੇ ਹਨ। ਨੰਬਰ ਨੌਂ, ਫੇਫੜਿਆਂ ਨੂੰ ਖਰਾਬ ਹੋਣ ਤੋਂ ਬਚਾਉਣ ਲਈ ਤੁਸੀਂ ਕੱਦੂ ਦਾ ਜੂਸ ਕੱਢ ਕੇ ਪੀ ਲਓ, ਇਸ ਨਾਲ ਤੁਹਾਡੇ ਫੇਫੜੇ ਕਦੇ ਵੀ ਖਰਾਬ ਨਹੀਂ ਹੋਣਗੇ। ਨੰਬਰ ਦਸ, ਜਿਨ੍ਹਾਂ ਔਰਤਾਂ ਦਾ ਪੇਟ ਬਹੁਤ ਜ਼ਿਆਦਾ ਵੱਧ ਰਿਹਾ ਹੈ, ਉਹਨਾਂ ਨੂੰ ਕਦੇ ਵੀ ਬਾਹਰ ਵਾਲੀਆਂ ਚੀਜ਼ਾਂ ਦਾ ਸੇਵਨ ਨਹੀਂ ਕਰਨਾ ਚਾਹੀਦਾ। ਨੰਬਰ ਗਿਆਰਾਂ, ਆਮਲੇ ਦਾ ਜੂਸ ਪੀਣ ਨਾਲ ਤੁਹਾਡਾ ਦਿਲ ਮਜ਼ਬੂਤ ਹੋ ਜਾਂਦਾ ਹੈ ਤੇ ਨਾਲ ਹੀ ਦਿਲ ਸੰਬੰਧੀ ਕਦੇ ਵੀ ਕੋਈ ਵੀ ਬਿਮਾਰੀ ਨਹੀਂ ਹੁੰਦੀ। ਨੰਬਰ ਬਾਰਾਂ, ਸਵੇਰੇ ਉੱਠਣ ਸਾਰ ਆਪਣੇ ਮੂੰਹ ਵਿੱਚ ਲੌਂਗ ਪਾ ਲਓ ਤੇ ਫਿਰ ਅੱਖਾਂ ਉੱਪਰ ਪਾਣੀ ਦੇ ਠੰਡੇ ਛਿੱਟੇ ਮਾਰ ਲਓ, ਇਸ ਨਾਲ ਤੁਹਾਡੀ ਅੱਖਾਂ ਦੀ ਰੋਸ਼ਨੀ ਤੇਜ਼ ਹੋਣ ਲੱਗ ਜਾਵੇਗੀ। ਨੰਬਰ ਤੇਰਾਂ, ਸਰਦੀਆਂ ਦੇ ਮੌਸਮ ਵਿੱਚ ਗੋਭੀ ਦੇ ਪਰੌਂਠੇ ਬਣਾ ਕੇ ਖਾਓ, ਇਸ ਨਾਲ ਤੁਸੀਂ ਹਮੇਸ਼ਾ ਤੰਦਰੁਸਤ ਰਹੋਗੇ। ਨੰਬਰ ਚੌਦਾਂ, ਪਿਆਜ਼ ਤੇ ਲਸਣ ਦਾ ਰਸ ਗਰਮ ਕਰਕੇ ਸਰੀਰ ਦੇ ਕਿਸੇ ਵੀ ਦਾਗ ਵਾਲੇ ਹਿੱਸੇ ਉੱਪਰ ਲਗਾਉਣ ਨਾਲ ਸਰੀਰ ਦੇ ਸਾਰੇ ਦਾਗ ਧੱਬੇ ਖਤਮ ਹੋ ਜਾਂਦੇ ਹਨ। ਨੰਬਰ ਪੰਦਰਾਂ, ਜੇਕਰ ਤੁਹਾਡੇ ਚਿਹਰੇ ਉੱਪਰ ਸਮੇਂ ਤੋਂ ਪਹਿਲਾਂ ਝੁਰੜੀਆਂ ਪੈਣ ਲੱਗ ਗਈਆਂ ਹਨ ਤਾਂ ਉਹਨਾਂ ਉੱਪਰ ਨਾਰੀਅਲ ਦਾ ਤੇਲ ਲਗਾ ਕੇ ਮਾਲਿਸ਼ ਕਰ ਲਓ। ਨੰਬਰ ਸੋਲਾਂ, ਜੇਕਰ ਤੁਸੀਂ ਸਰੀਰ ਨੂੰ ਲੱਗ ਰਹੀ ਗਰਮੀ ਤੋਂ ਪਰੇਸ਼ਾਨ ਹੋ ਤਾਂ ਗੰਨੇ ਦੇ ਰਸ ਵਿੱਚ ਕਾਲਾ ਨਮਕ ਮਿਲਾ ਕੇ ਪੀ ਲਓ, ਸਰੀਰ ਦੀ ਸਾਰੀ ਗਰਮੀ ਦੂਰ ਹੋ ਜਾਵੇਗੀ। ਨੰਬਰ ਸਤਾਰਾਂ, ਸਵੇਰ ਦੇ ਸਮੇਂ ਨੂੰ ਹੀ ਪਰਮਾਤਮਾ ਦਾ ਨਾਮ ਲੈਣ ਲੈਣ ਦਾ ਸਮਾਂ ਮੰਨਿਆ ਜਾਂਦਾ ਹੈ। ਇਸ ਸਮੇਂ ਸਾਨੂੰ ਉੱਠ ਕੇ ਪੂਜਾ ਪਾਠ ਜ਼ਰੂਰ ਕਰਨੀ ਚਾਹੀਦੀ ਹੈ। ਨੰਬਰ ਅਠਾਰਾਂ, ਦੋ ਮਹੀਨਿਆਂ ਤੱਕ ਰੋਜ਼ਾਨਾ ਸਵੇਰੇ ਖਾਲੀ ਪੇਟ ਲਸਣ ਦਾ ਸੇਵਨ ਕਰਨ ਨਾਲ ਸੱਤਰ ਪਰਸੈਂਟ ਦਿਲ ਦੀਆਂ ਬਿਮਾਰੀਆਂ ਦੂਰ ਹੋ ਸਕਦੀਆਂ ਹਨ। ਨੰਬਰ ਉੱਨੀ, ਕਈ ਲੋਕ ਖੱਟੇ ਡਕਾਰਾਂ ਦੇ ਆਉਣ ਕਰਕੇ ਮੂਲੀ ਦਾ ਸੇਵਨ ਨਹੀਂ ਕਰਦੇ, ਪਰ ਜੇਕਰ ਤੁਸੀਂ ਇਸ ਉੱਪਰ ਕਾਲਾ ਨਮਕ ਲਗਾ ਕੇ ਖਾਓ ਤਾਂ ਤੁਹਾਨੂੰ ਕਦੇ ਵੀ ਖੱਟੇ ਡਕਾਰ ਨਹੀਂ ਆਉਣਗੇ। ਨੰਬਰ ਵੀਹ, ਭੁੰਨੇ ਹੋਏ ਛੋਲਿਆਂ ਵਿੱਚ ਬਹੁਤ ਹੀ ਘੱਟ ਮਾਤਰਾ ਵਿੱਚ ਕਲੋਰੀ ਪਾਈ ਜਾਂਦੀ ਹੈ। ਇਸ ਨੂੰ ਖਾਣ ਨਾਲ ਤੁਹਾਡਾ ਪੇਟ ਲੰਮੇ ਸਮੇਂ ਤੱਕ ਭਰਿਆ ਰਹਿੰਦਾ ਹੈ, ਜੋ ਤੁਹਾਨੂੰ ਜ਼ਿਆਦਾ ਖਾਣ ਤੋਂ ਰੋਕਦੇ ਹਨ। ਨੰਬਰ ਇੱਕੀ, ਜੇਕਰ ਤੁਹਾਨੂੰ ਅੱਖਾਂ ਸੰਬੰਧੀ ਕੋਈ ਵੀ ਇਨਫੈਕਸ਼ਨ ਦੀ ਸਮੱਸਿਆ ਹੈ ਤਾਂ ਤੁਸੀਂ ਅਮਰੂਦ ਦਾ ਜੂਸ ਬਣਾ ਕੇ ਪੀ ਲਓ। ਇਸ ਦਾ ਕੁਝ ਦਿਨ ਸੇਵਨ ਕਰੋ, ਇਸ ਨਾਲ ਤੁਹਾਡੀ ਅੱਖਾਂ ਦੀ ਇਨਫੈਕਸ਼ਨ ਦੂਰ ਹੋ ਜਾਵੇਗੀ। ਨੰਬਰ ਬਾਈ, ਜੇਕਰ ਤੁਸੀਂ ਬਹੁਤ ਜ਼ਿਆਦਾ ਥਕਾਵਟ ਮਹਿਸੂਸ ਕਰ ਰਹੇ ਹੋ ਤਾਂ ਤੁਸੀਂ ਰੋਜ਼ਾਨਾ ਨਾਸ਼ਤੇ ਵਿੱਚ ਚੁਕੰਦਰ ਦਾ ਜੂਸ ਪੀਣਾ ਸ਼ੁਰੂ ਕਰ ਦੇਵੋ, ਇਸ ਨਾਲ ਤੁਹਾਡੀ ਸਰੀਰਕ ਥਕਾਵਟ ਦਿਨਾਂ ਵਿੱਚ ਹੀ ਦੂਰ ਹੋ ਜਾਵੇਗੀ।
ਨੰਬਰ ਤੇਈ, ਜੇਕਰ ਤੁਸੀਂ ਜੈਤੂਨ ਦੇ ਤੇਲ ਦਾ ਖਾਣੇ ਲਈ ਵਧੇਰੇ ਇਸਤੇਮਾਲ ਕਰੋ ਤਾਂ ਇਸ ਨਾਲ ਤੁਹਾਡਾ ਦਿਮਾਗ ਤੇਜ਼ ਹੋਣ ਲੱਗ ਜਾਵੇਗਾ। ਨੰਬਰ ਚੌਵੀ, ਜੇਕਰ ਤੁਸੀਂ ਡਿਪਰੈਸ਼ਨ ਤੋਂ ਬਚਣਾ ਚਾਹੁੰਦੇ ਹੋ ਤਾਂ ਡਾਰਕ ਚਾਕਲੇਟ ਦਾ ਇਸਤੇਮਾਲ ਵਧੇਰੇ ਕਰੋ, ਇਸ ਨਾਲ ਤੁਹਾਡੀ ਡਿਪਰੈਸ਼ਨ ਦੀ ਸਮੱਸਿਆ ਦੂਰ ਹੋ ਜਾਵੇਗੀ। ਇੱਕ ਦਿਨ ਵਿੱਚ ਇੱਕ ਚਾਕਲੇਟ ਖਾਓ। ਨੰਬਰ ਪੱਚੀ, ਜੇਕਰ ਤੁਸੀਂ ਅਦਰਕ ਅਤੇ ਅਜਵਾਇਣ ਦੀ ਚਾਹ ਬਣਾ ਕੇ ਪੀ ਲਓ ਤਾਂ ਇਸ ਨਾਲ ਤੁਹਾਡੀ ਸ਼ੂਗਰ ਹੋਣ ਦੀ ਸਮੱਸਿਆ ਬਹੁਤ ਹੱਦ ਤੱਕ ਘੱਟ ਹੋ ਜਾਵੇਗੀ। ਨੰਬਰ ਛੱਬੀ, ਕਈ ਵਾਰ ਦੰਦਾਂ ਤੇ ਮਸੂੜਿਆਂ ਵਿੱਚ ਦਰਦ ਹੋਣ ਨਾਲ ਖਾਣ ਪੀਣ ਵਿੱਚ ਬਹੁਤ ਤਕਲੀਫ ਹੁੰਦੀ ਹੈ। ਅਜਿਹੇ ਵਿੱਚ ਸਰ੍ਹੋਂ ਦੇ ਤੇਲ ਵਿੱਚ ਥੋੜ੍ਹਾ ਜਿਹਾ ਨਮਕ ਮਿਲਾ ਕੇ ਦੰਦਾਂ ਨੂੰ ਸਾਫ਼ ਕਰੋ। ਅਜਿਹਾ ਕਰਨ ਨਾਲ ਇਸ ਸਮੱਸਿਆ ਤੋਂ ਛੁਟਕਾਰਾ ਮਿਲ ਜਾਵੇਗਾ। ਨੰਬਰ ਸਤਾਈ, ਸਰ੍ਹੋਂ ਦੇ ਤੇਲ ਵਿੱਚ ਕਪੂਰ ਪਾ ਕੇ ਮਾਲਿਸ਼ ਕਰਨਾ ਗਠੀਆ ਦਰਦ ਦੂਰ ਹੋ ਜਾਂਦਾ ਹੈ। ਸਮੱਸਿਆ ਦੁਬਾਰਾ ਹੋਣ ਦਾ ਖਤਰਾ ਵੀ ਘੱਟ ਹੋ ਜਾਂਦਾ ਹੈ। ਨੰਬਰ ਅਠਾਈ, ਸਵੇਰੇ ਉੱਠਣ ਸਾਰ ਉਹਨਾਂ ਕੰਮਾਂ ਨੂੰ ਜ਼ਰੂਰ ਯਾਦ ਰੱਖੋ ਜਿਹੜੇ ਤੁਹਾਡੇ ਲਈ ਬਹੁਤ ਹੀ ਜ਼ਰੂਰੀ ਨੇ, ਉਹਨਾਂ ਨੂੰ ਪਹਿਲਾਂ ਕਰੋ, ਇਸ ਨਾਲ ਤੁਹਾਡੇ ਸਰੀਰ ਨੂੰ ਤਾਕਤ ਮਿਲੇਗੀ। ਨੰਬਰ ਉਨੱਤੀ, ਜਿਹੜੀਆਂ ਔਰਤਾਂ ਪਾਣੀ ਦਾ ਘੱਟ ਸੇਵਨ ਕਰਦੀਆਂ ਨੇ ਉਹਨਾਂ ਦੀਆਂ ਦਿਮਾਗ ਦੀਆਂ ਨਸਾਂ ਵਿੱਚ ਖੂਨ ਜੰਮਣ ਲੱਗ ਜਾਂਦਾ ਹੈ, ਜਿਸ ਕਾਰਨ ਉਹਨਾਂ ਨੂੰ ਚੱਕਰ ਆਦਿ ਆਉਣ ਦੀ ਸਮੱਸਿਆ ਹੋ ਜਾਂਦੀ ਹੈ। ਨੰਬਰ ਤੀਹ, ਜੇਕਰ ਤੁਸੀਂ ਆਪਣੇ ਨਹੁੰਆਂ ਨੂੰ ਹਮੇਸ਼ਾ ਸਹੀ ਰੱਖਣਾ ਚਾਹੁੰਦੇ ਹੋ ਤਾਂ ਉਹਨਾਂ ਨੂੰ ਕਦੇ ਵੀ ਨੰਗੇ ਨਾ ਰੱਖੋ। ਇਹਨਾਂ ਉੱਪਰ ਕੋਈ ਕੈਪ ਜਾਂ ਫਿਰ ਪਾਲਿਸ਼ ਜ਼ਰੂਰ ਕਰੋ ਤਾਂ ਜੋ ਉਹ ਪਾਣੀ ਤੋਂ ਬਚੇ ਰਹਿਣ, ਇਸ ਨਾਲ ਉਹ ਕਦੇ ਵੀ ਖਰਾਬ ਨਹੀਂ ਹੋਣਗੇ। ਨੰਬਰ ਇਕੱਤੀ, ਜਦੋਂ ਵੀ ਤੁਸੀਂ ਕੋਈ ਵੀ ਕੰਮ ਕਰਦੇ ਹੋ ਤਾਂ ਆਪਣੇ ਹੱਥਾਂ ਨੂੰ ਸਰਦੀਆਂ ਦੇ ਮੌਸਮ ਵਿੱਚ ਦਸਤਾਨਿਆਂ ਨਾਲ ਢੱਕ ਕੇ ਜ਼ਰੂਰ ਰੱਖੋ, ਇਸ ਨਾਲ ਉਹ ਖਰਾਬ ਤੇ ਖੁਸ਼ਕ ਨਹੀਂ ਹੋਣਗੇ। ਨੰਬਰ ਬੱਤੀ, ਜੇਕਰ ਤੁਹਾਡਾ ਬੱਚਾ ਬਿਸਤਰੇ ਉੱਪਰ ਪਿਸ਼ਾਬ ਕਰਦਾ ਹੈ ਤਾਂ ਉਸਨੂੰ ਤਿਲ ਅਤੇ ਗੁੜ ਮਿਕਸ ਕਰਕੇ ਖਵਾ ਦਿਓ, ਇਸ ਨਾਲ ਉਹ ਪਿਸ਼ਾਬ ਬਿਸਤਰੇ ਉੱਪਰ ਕਰਨਾ ਬੰਦ ਕਰ ਦੇਵੇਗਾ। ਨੰਬਰ ਤੇਤੀ, ਚਾਹ ਬਣਾਉਣ ਸਮੇਂ ਬਿਨਾਂ ਪਾਣੀ ਗਰਮ ਕਰੇ ਪਾਣੀ ਵਿੱਚ ਚਾਹ ਪੱਤੀ ਮਿੱਠਾ ਨਾ ਪਾਓ, ਉਸ ਨੂੰ ਚੰਗੀ ਤਰ੍ਹਾਂ ਨਾਲ ਗਰਮ ਕਰਕੇ ਹੀ ਪਾਣੀ ਵਿੱਚ ਪਾਓ, ਇਸ ਨਾਲ ਚਾਹ ਜ਼ਿਆਦਾ ਸਵਾਦ ਤੇ ਵਧੀਆ ਬਣਦੀ ਹੈ। ਨੰਬਰ ਚੌਂਤੀ, ਜਦੋਂ ਵੀ ਤੁਸੀਂ ਕੋਈ ਤਲਿਆ ਹੋਇਆ ਭੋਜਨ ਖਾਂਦੇ ਹੋ ਤਾਂ ਵੱਧ ਤੋਂ ਵੱਧ ਪਾਣੀ ਪੀਵੋ, ਇਸ ਨਾਲ ਤੁਹਾਡੇ ਸਰੀਰ ਦੀ ਸਫਾਈ ਹੋਵੇਗੀ, ਜਿਸ ਨਾਲ ਤੁਹਾਡੇ ਅੰਦਰ ਤੇਜ਼ਾਬ ਨਹੀਂ ਬਣੇਗਾ। ਨੰਬਰ ਪੈਂਤੀ, ਜੇਕਰ ਤੁਸੀਂ ਸਲਾਦ ਵਿੱਚ ਟਮਾਟਰ ਖਾ ਰਹੇ ਹੋ ਤਾਂ ਉਹਨਾਂ ਦੇ ਬੀਜ ਕੱਢ ਕੇ ਹੀ ਖਾਓ, ਇਸ ਨਾਲ ਤੁਸੀਂ ਪੱਥਰੀ ਬਣਨ ਦੀ ਸਮੱਸਿਆ ਤੋਂ ਬਚ ਸਕਦੇ ਹੋ। ਨੰਬਰ ਛੱਤੀ, ਜਦੋਂ ਵੀ ਕਿਸੇ ਦੇ ਘਰ ਜਾਵੋ ਤਾਂ ਕਦੇ ਵੀ ਕਿਸੇ ਦਾ ਨਿਰਾਦਰ ਨਾ ਕਰੋ, ਕਿਉਂਕਿ ਜਦੋਂ ਅਸੀਂ ਕਿਸੇ ਦਾ ਨਿਰਾਦਰ ਕਰਦੇ ਹਾਂ ਤਾਂ ਸਾਡਾ ਕਦੋਂ ਹੋ ਜਾਵੇ ਤਾਂ ਅਸੀਂ ਸੋਚ ਵੀ ਨਹੀਂ ਸਕਦੇ। ਨੰਬਰ ਸੈਂਤੀ, ਰਾਤ ਦੇ ਸਮੇਂ ਜਦੋਂ ਵੀ ਤੁਸੀਂ ਸੌਂਦੇ ਹੋ ਤਾਂ ਉਸ ਸਮੇਂ ਆਪਣੇ ਵਾਲਾਂ ਵਿੱਚ ਕੰਘੀ ਜ਼ਰੂਰ ਕਰਕੇ ਸੌਵੋ, ਇਸ ਨਾਲ ਤੁਹਾਡੇ ਵਾਲਾਂ ਵਿੱਚ ਕਦੇ ਵੀ ਜ਼ਿਆਦਾ ਗੁਲਝਾਂ ਨਹੀਂ ਪੈਣਗੀਆਂ। ਨੰਬਰ ਅਠੱਤੀ, ਜੇਕਰ ਤੁਸੀਂ ਗਰਮ ਮਸਾਲੇ ਦਾ ਸੇਵਨ ਕਰਦੇ ਹੋ ਤਾਂ ਇਸ ਨਾਲ ਸ਼ੂਗਰ ਦੀ ਸਮੱਸਿਆ ਬਹੁਤ ਜ਼ਿਆਦਾ ਘੱਟ ਹੋ ਜਾਂਦੀ ਹੈ। ਨੰਬਰ ਉਨਤਾਲੀ, ਰਾਤ ਦੀ ਬਚੀ ਰੋਟੀ ਸਵੇਰੇ ਦੁੱਧ ਨਾਲ ਖਾਓ, ਜ਼ਿਆਦਾ ਸਰੀਰ ਨੂੰ ਲਾਭ ਮਿਲੇ ਮਿਲਦੇ ਹਨ। ਨੰਬਰ ਚਾਲੀ, ਜਿਹੜੀਆਂ ਔਰਤਾਂ ਦੇ ਹੱਥਾਂ ਪੈਰਾਂ ਦੀਆਂ ਉਂਗਲਾਂ ਲੰਬੀਆਂ ਹੁੰਦੀਆਂ ਨੇ ਉਹ ਜ਼ਿਆਦਾ ਕਿਸਮਤ ਵਾਲੀਆਂ ਹੁੰਦੀਆਂ ਹਨ। ਨੰਬਰ ਇਕਤਾਲੀ, ਜਿਹੜੀਆਂ ਔਰਤਾਂ ਧਰਤੀ ਤੇ ਬੈਠ ਕੇ ਖਾਣਾ ਖਾਂਦੀਆਂ ਹਨ ਉਹ ਔਰਤਾਂ ਪੂਰੀ ਜ਼ਿੰਦਗੀ ਸਿਹਤਮੰਦ ਰਹਿੰਦੀਆਂ ਹਨ। ਨੰਬਰ ਬਿਆਲੀ, ਜਿਹੜੀਆਂ ਔਰਤਾਂ ਹਮੇਸ਼ਾ ਦੂਜਿਆਂ ਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕਰਦੀਆਂ ਨੇ ਉਹਨਾਂ ਦੇ ਬੱਚੇ ਹਮੇਸ਼ਾ ਉਹਨਾਂ ਵਰਗੇ ਹੀ ਹੁੰਦੇ ਹਨ।
ਨੰਬਰ ਤਰਤਾਲੀ, ਜਦੋਂ ਵੀ ਔਰਤਾਂ ਘਰ ਦੀ ਸਫਾਈ ਕਰਦੀਆਂ ਨੇ, ਉਹਨਾਂ ਨੂੰ ਹਮੇਸ਼ਾ ਹਰ ਕਮਰੇ ਵਿੱਚ ਪੋਚੇ ਨੂੰ ਸਾਫ਼ ਪਾਣੀ ਨਾਲ ਧੋ ਕੇ ਹੀ ਲਗਾਉਣਾ ਚਾਹੀਦਾ ਹੈ। ਨੰਬਰ ਚੁਤਾਲੀ, ਭਿੱਜੇ ਹੋਏ ਛੋਲੇ ਜ਼ਰੂਰ ਖਾਓ। ਇੱਕ ਤਾਂ ਇਸ ਨਾਲ ਖੂਨ ਵੱਧਦਾ, ਦੂਸਰਾ ਇਸ ਨਾਲ ਸਰੀਰ ਨੂੰ ਮੀਟ ਨਾਲੋਂ ਵੀ ਜ਼ਿਆਦਾ ਤਾਕਤ ਮਿਲਦੀ ਹੈ। ਨੰਬਰ ਪੰਤਾਲੀ, ਜੇਕਰ ਤੁਸੀਂ ਨਿਯਮਤ ਤੌਰ ਤੇ ਆਪਣੇ ਪੈਰਾਂ ਦੀਆਂ ਤਲੀਆਂ ਉੱਤੇ ਤੇਲ ਲਗਾਉਂਦੇ ਹੋ ਤਾਂ ਫਟੀਆਂ ਅੱਡੀਆਂ ਅਤੇ ਦਰਾਰਾਂ ਵੀ ਠੀਕ ਹੁੰਦੀਆਂ ਨੇ। ਇਸ ਨਾਲ ਤੁਹਾਡੇ ਪੈਰ ਕੋਮਲ ਵੀ ਹੋਣਗੇ, ਪੈਰਾਂ ਦਾ ਦਰਦ ਤੇ ਸੋਜ ਵਰਗੀਆਂ ਸਮੱਸਿਆਵਾਂ ਤੋਂ ਰਾਹਤ ਮਿਲਦੀ ਹੈ। ਨੰਬਰ ਛਿਆਲੀ, ਰਾਤ ਦੀ ਨੀਂਦ ਜੇਕਰ ਤੁਸੀਂ ਪੂਰੀ ਨਹੀਂ ਕਰੋਗੇ ਤਾਂ ਇਸ ਨਾਲ ਤੁਹਾਨੂੰ ਬਹੁਤ ਸਾਰੀਆਂ ਬਿਮਾਰੀਆਂ ਦਾ ਸਾਹਮਣਾ ਕਰਨਾ ਪਵੇਗਾ। ਨੰਬਰ ਸੰਤਾਲੀ, ਜਦੋਂ ਵੀ ਤੁਸੀਂ ਨਹਾਉਂਦੇ ਹੋ ਤਾਂ ਆਪਣੇ ਸਰੀਰ ਨੂੰ ਕਦੇ ਵੀ ਤੌਲੀਏ ਨਾਲ ਜ਼ਿਆਦਾ ਨਾ ਰਗੜੋ। ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਇਸ ਦੇ ਨਾਲ ਇਸ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰੋ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।